ਅੱਜ ਜੀ ਜਿਵੇਂ ਆਪਾਂ ਲੜੀਵਾਰ ਸੁਖਬੀਰ ਬਾਦਲ ਜੀ ਹਰ ਤਕਰੀਬਨ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਾਂ ਬੰਨ੍ਹ, ਜਿੱਥੇ ਬੰਨ੍ਹਾਂ ਦੀ ਸਥਿਤੀ ਗੰਭੀਰ ਆ, ਉੱਥੇ ਜਾ ਕੇ ਜੋ ਵੀ ਮਤਲਬ ਤਿਲ ਫੁੱਲ ਆ, ਉਹ ਐਜ਼ ਏ ਜੋ ਖੇਤਰੀ ਪਾਰਟੀ ਨੂੰ ਆਪਦਾ ਰੋਲ ਅਦਾ ਕਰਨਾ ਚਾਹੀਦਾ ਵਾ, ਉਹ ਅਸੀਂ ਕਰ ਰਹੇ ਹਾਂ ਜੀ। ਜਿੱਥੇ ਵੀ ਜਿੰਨਾ ਵੀ ਤਿਲ ਫੁੱਲ, ਚਲੋ ਸਾਡਾ ਵੀ ਵਿੱਚ ਪੈਣਾ ਚਾਹੀਦਾ।
ਕੀ ਅਪੀਲ ਕਰੋਗੇ?
ਪਬਲਿਕ ਨੂੰ ਤਾਂ ਧੰਨਵਾਦ ਕਰਾਂਗੇ ਜੀ, ਜਿਹੜਾ ਬੰਨ੍ਹ ਸਾਂਭੀ ਬੈਠੇ ਆ। ਠੀਕ ਹੈ ਨਾ, ਜਿਹੜੇ ਇਹ ਕੰਮ ਸੀਗੇ ਪਹਿਲਾਂ ਦੇ ਕਰਨ ਵਾਲੇ ਕੰਮ ਸੀਗੇ, ਚਲੋ ਨਹੀਂ ਹੋਏ ਤਾਂ ਇਸ ਟਾਈਮ ਕੋਈ ਸਿਆਸਤ ਕਰਨ ਦਾ ਉਹ ਵੀ ਹੈ ਨਹੀਂ। ਅਸੀਂ ਇਸ ਟਾਈਮ ਤਾਂ ਆਪਾਂ ਨੂੰ ਪੰਜਾਬ ਨੂੰ ਬਚਾਈਏ, ਆਪਦੇ ਭੈਣਾਂ ਭਾਈਆਂ ਨੂੰ ਬਚਾਈਏ, ਜਿੰਨਾ ਸਾਡਾ ਨਾ ਮਾਲੀ ਨੁਕਸਾਨ ਹੋਵੇ, ਨਾ ਸਾਡਾ ਜਾਨੀ ਨੁਕਸਾਨ ਹੋਵੇ, ਉਹ ਤੇ ਵੱਧ ਤੋਂ ਵੱਧ ਹੁਣ ਤਾਂ ਆਪਾਂ ਰਾਜਨੀਤੀ ਨੂੰ ਪਰੇ ਰੱਖ ਕੇ ਆਪਾਂ ਬਚਾਉਣ ਦੇ ਵੱਲ ਚੱਲੀਏ ਜੀ।
ਸਿੰਘ ਸਾਹਿਬ, ਜਿਹੜਾ ਦਰਿਆ ਆ, ਦਰਿਆ ਦਾ ਜਿਹੜਾ ਲੈਵਲ ਆ, ਲੈਵਲ ਹੁਣ ਕਾਫੀ ਘਟਿਆ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਅੱਗੇ ਨਾਲੋਂ ਲੈਵਲ ਘਟਿਆ ਜੀ, ਤੇ ਸ਼ੁਕਰ ਕਰਦੇ, ਪਰ ਉਹ ਥੱਲੇ ਲੈਵਲ ਕਰਕੇ ਖਾਰ ਵੀ ਲੱਗੀ ਹੋਈ ਹੈ ਜੀ ਉੱਥੇ।
ਜੀ।
ਉਹ ਢਾਹ ਲੱਗ ਗਈ ਉੱਥੋਂ।
ਜੀ।
ਉਹ ਵੀ ਸਾਡੇ ਲੱਗੇ ਹੋਏ ਆ ਯੋਧੇ ਜਿਹੜੇ ਹੈਗੇ ਨੇ,
ਜੀ।
ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਹੀ, ਮਤਲਬ ਕੋਈ ਇਸ ਟਾਈਮ ਕਿਸੇ ਆਪਾਂ ਪਾਰਟੀ ਦੀ ਨਹੀਂ ਗੱਲ ਕਰ ਸਕਦੇ, ਸਾਰੇ ਆਪੋ ਆਪਣੇ ਜੋ ਸਾਡੇ ਪੰਜਾਬੀਆਂ ਨੂੰ ਇੱਕ ਆ, ਜਿਵੇਂ ਆਪਾਂ ਅੰਦੋਲਨ ਵੇਲੇ ਇਕੱਠੇ ਸੀ, ਉਵੇਂ ਇਕੱਠੇ ਹੋ ਕੇ ਬੰਨ੍ਹ ਨੂੰ ਸਾਂਭ ਰਹੇ ਆ ਸਾਰੇ।
ਜਿਹੜਾ ਇੱਥੇ ਕੰਮ ਚੱਲਦਾ ਆ, ਉਸ ਕੰਮ ਨੂੰ ਲੈ ਕੇ ਤੁਹਾਡਾ ਕੀ ਤਸੱਲੀ ਹੈ ਤੁਹਾਡੀ?
ਹਾਂਜੀ।
ਜਿਹੜਾ ਬੰਨ੍ਹ ਤੇ ਕੰਮ ਚੱਲਦਾ ਆ।
ਕੰਮ ਸਾਡਾ ਭਾਈਚਾਰਾ ਸਾਰਾ ਕੰਮ ਤਕੜੇ ਹੋ ਕੇ ਕਰ ਰਿਹਾ ਜੀ, ਤਸੱਲੀ ਹੈ ਜੀ। ਜੋ ਸਾਡੇ ਨੇ ਆਪਦੇ ਭਾਈਚਾਰੇ ਨੇ ਕਰ ਲੈਣਾ, ਆਪਦੇ ਲਈ ਕਰ ਲੈਣਾ, ਉਹ ਹੋਰ ਕੋਈ ਥੋੜ੍ਹਾ ਕਰ ਸਕਦਾ।
ਤੁਹਾਨੂੰ ਕੀ ਲੱਗਦਾ ਵੀ ਬੰਨ੍ਹ ਹੁਣ ਇਸ ਵੇਲੇ ਖਤਰੇ ਤੋਂ ਬਾਹਰ ਆ?
ਇਹ ਤਾਂ ਸੱਚੇ ਪਾਤਸ਼ਾਹ ਮਾਲਕ ਜਾਣਦਾ ਜੀ ਇਹ ਚੀਜ਼ ਨੂੰ, ਕਿਉਂ ਕੁਦਰਤ ਦੇ ਨਾਲ ਆਪਾਂ ਕਹਿ ਨਹੀਂ ਸਕਦੇ ਕੁਝ ਵੀ, ਕਦੇ ਵੀ ਕੋਈ ਵੀ, ਪਰ ਫਿਲਹਾਲ ਆਪਣਾ ਜ਼ੋਰ ਲੱਗਿਆ ਹੋਇਆ। ਮਹਾਰਾਜ ਮਿਹਰ ਰੱਖੇ, ਆਪਦਾ ਮਿਹਰਾਂ ਭਰਿਆ ਹੱਥ ਆਪਣੇ ਸਾਰਿਆਂ ਦੇ ਸਿਰ ਤੇ ਰੱਖੇ ਕਿ ਮਤਲਬ ਹਾਲ ਤੱਕ ਸਾਰੇ ਜੁਟੇ ਹੋਏ ਆ ਜੀ।
ਭੁੱਲਰ ਸਾਹਿਬ, ਜਿੱਦਾਂ ਹੁਣ ਹੜ੍ਹਾਂ ਤੋਂ ਬਾਅਦ ਜਿਹੜਾ ਹੈਗਾ ਲੋਕਾਂ ਦਾ ਕਾਫੀ ਨੁਕਸਾਨ ਹੋਣਾ ਹੈਗਾ, ਉਸ ਬਾਰੇ ਕੀ ਵਿਚਾਰ ਹੈਗੇ ਤੁਹਾਡੇ?
ਇਹ ਤਾਂ ਜੀ ਸਰਕਾਰਾਂ ਦਾ ਕੰਮ ਹੁੰਦਾ ਕਿ ਉਹਨਾਂ ਦਾ ਸਰਵੇ ਕਰਕੇ ਤੇ ਜੋ ਨੁਕਸਾਨ ਬਣਦਾ ਉਹ ਭਰਪਾਈ ਕੀਤੀ ਜਾਵੇ। ਜੇ ਸਰਕਾਰਾਂ ਕਰਨਗੀਆਂ ਤਾਂ ਉਹਨਾਂ ਦਾ ਧੰਨਵਾਦ ਕਰਾਂਗੇ, ਜੇ ਨਹੀਂ ਕਰਨਗੀਆਂ ਤਾਂ ਅਸੀਂ ਧਰਨੇ ਮੁਜ਼ਾਹਰੇ ਕਰਾਂਗੇ, ਸਾਰਾ ਕੁਝ ਜੋ ਆਪੋਜੀਸ਼ਨ ਦਾ ਰੋਲ ਹੁੰਦਾ ਉਹ ਅਦਾ ਕਰਾਂਗੇ ਜੀ।
ਓਕੇ ਜੀ, ਚਲੋ।
ਠੀਕ ਹੈ ਜੀ।
ਬੋਲਣਾ ਕੁਛ।